ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਇਸ ਵਾਰ ਬਾਗੜੀਆਂ ਦੀ ਚੈਂਪੀਅਨਸ਼ਿਪ ਦੇ ਉੱਤੇ ਪੂਰੇ ਫਸਵੇਂ ਮੁਕਾਬਲੇ ਹੋਣਗੇ। ਹਰ ਸਾਲ ਬਹੁਤ ਵੱਡੀ ਚੈਂਪੀਅਨਸ਼ਿਪ ਹੁੰਦੀ ਆ ਤੇ ਦੋਸਤੋ, ਇਸ ਵਾਰ ਮਿਤੀ ਸੱਤ ਫਰਵਰੀ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਕਰਾਈ ਜਾ ਰਹੀ ਹੈ ਬਾਗੜੀਆਂ ਦੀ ਚੈਂਪੀਅਨਸ਼ਿਪ। ਤੇ ਦੋਸਤੋ, ਪਹਿਲੀ ਟੀਮ ਬਣ ਚੁੱਕੀ ਆ ਬਠਿੰਡਾ ਪਲੱਸ ਮਾਨਸਾ ਦੀ। ਤੇ ਦੋਸਤੋ, ਬਠਿੰਡਾ ਪਲੱਸ ਮਾਨਸਾ ਦੀ ਟੀਮ ਦੇ ਵਿੱਚ ਪਲੇਅਰ ਖੇਡਣਗੇ ਜੱਗੂ ਹਾਕਮ ਵਾਲੀਆ, ਨਿੱਕੂ ਕਲਿਆਣਾ ਵਾਲਾ, ਏਕਮ ਮੀਰਪੁਰੀਆ, ਅਮਰਤ ਨਾਥਿਆਣੇ ਵਾਲਾ ਤੇ ਕੁਲਵੀਰ ਜਟਾਣਾ। ਤੇ ਇਸ ਟੀਮ ਦੇ ਦੋਸਤੋ ਰੇਡਰ ਹੋਣਗੇ ਮਾਨਸਾ ਜ਼ਿਲ੍ਹੇ ਦੀ ਸ਼ਾਨ ਗੋਬਿੰਦਪੁਰੀਆ ਮਾਲਾ, ਬਲਕਰਨ ਕਲਿਆਣ ਸੁੱਖਾ, ਕਰਨ ਦਿਆਲਪੁਰੇ ਵਾਲਾ ਤੇ ਸੋਨੀ ਭਾਦੜਾ ਤੇ ਗੋਲਡੀ ਬਜੋਵਾਣੀਆ ਤੇ ਕੁਲਵਿੰਦਰ ਧਰਮਪੁਰਾ। ਤੇ ਦੋਸਤੋ, ਬਹੁਤ ਵੱਡੀ ਟੀਮ ਆ ਇਹ ਮਾਨਸੇ ਜ਼ਿਲ੍ਹੇ ਦੀ, ਜਿਹੜੀ ਚੈਂਪੀਅਨਸ਼ਿਪ ਉੱਤੇ ਇਸ ਵਾਰ ਸੱਤ ਫਰਵਰੀ ਦੋ ਹਜ਼ਾਰ ਚੌਵੀ ਨੂੰ ਖੇਡੇਗੀ। ਤੇ ਦੋਸਤੋ, ਇਸ ਟੂਰਨਾਮੈਂਟ ਉੱਤੇ ਇਸ ਵਾਰ ਯੂਪੀ, ਰਾਜਸਥਾਨ ਦੀ ਟੀਮ ਵੀ ਬਣੀ ਹੈਗੀ ਤੇ ਹੋਰ ਵੱਡੀਆਂ ਵੱਡੀਆਂ ਟੀਮਾਂ ਬਣਨਗੀਆਂ। ਤੇ ਬਾਕੀ ਜਦੋਂ ਆਪਾਂ ਨੂੰ ਟੀਮਾਂ ਬਾਰੇ ਜਾਣਕਾਰੀ ਮਿਲੂ ਚੈਂਪੀਅਨਸ਼ਿਪ ਦੇ ਉੱਤੇ, ਤਾਂ ਉਹ ਵੀ ਆਪਾਂ ਤੁਹਾਨੂੰ ਜਲਦ ਦੱਸ ਦੇਵਾਂਗੇ। ਬਾਕੀ ਦੋ ਬਾਕੀ ਆਉਣ ਵਾਲੇ ਟੂਰਨਾਮੈਂਟ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ।